ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਮੈਂ ਜੈਸ, ਮੇਰੇ ਚੈਨਲ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। I hope ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਅੱਜ ਵਾਲੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਫੇਰ ਤੋਂ ਕੋਟਰੇਜ ਦੇ ਸੂਟ, ਜੋ ਕਿ ਬਹੁਤ ਹੀ ਡਿਮਾਂਡ ਦੇ ਵਿੱਚ ਚੱਲ ਰਹੇ ਨੇ। ਇਹ ਇੱਕ ਤਾਂ ਇਹਨਾਂ ਉੱਤੇ ਪ੍ਰੈਸ ਵਗੈਰਾ ਕਰਨ ਦੀ ਜ਼ਰੂਰਤ ਨਹੀਂ ਹੁੰਦੀ ਜ਼ਿਆਦਾ ਤੇ ਬੁਰ ਵਗੈਰਾ ਦੀ ਕੋਈ ਵੀ ਸ਼ਿਕਾਇਤ ਨਹੀਂ ਆਉਂਦੀ। ਡਿਜ਼ਾਈਨ ਦੇਖੋ, ਨਿਊ ਡਿਜ਼ਾਈਨ ਲੈ ਕੇ ਆਏ ਹਾਂ। ਇਹ ਗੁਲਾਬੀ ਕਲਰ ਤੇ ਆਫ ਵਾਈਟ ਕਲਰ ਦਾ ਦੇਖੋ, ਡਬਲ ਸ਼ੇਡ ਦਾ ਸੂਟ ਰਹੂਗਾ। ਇਦਾਂ ਇਹਦੇ ਪ੍ਰਿੰਟ ਬਣਿਆ ਹੋਇਆ ਪੂਰੇ ਘੇਰੇ ਦੇ ਉੱਤੇ ਤੇ ਪਲੇਨ ਇਹਨਾਂ ਬਾਟਮ ਰਹੂਗੀ ਜਿੱਦਾਂ ਨਿੱਕੀ ਬੂਟੀ ਵਾਲੀ। ਵਿਦਆਊਟ ਲਾਈਨਿੰਗ ਬਣਨ ਵਾਲੇ ਸੂਟ ਨੇ ਜੀ ਇਹ, ਲਾਈਨਿੰਗ ਦੀ ਕੋਈ ਵੀ ਨੀਡ ਨਹੀਂ ਇਹਨਾਂ ਨੂੰ ਤੇ ਵਿਦਆਊਟ ਦੁਪੱਟੇ ਸੂਟ ਨੇ ਇਹ। ਤੇ ਕੇ ਵਾਲੇ ਨੇ ਆਪਣੇ ਕੋਲ ਜੀ ਆਫ ਵਾਈਟ ਕਲਰ ਦੇ, ਪੂਰੇ ਸੂਟ ਤੇ ਇਦਾਂ ਪ੍ਰਿੰਟ ਬਣਿਆ ਹੋਇਆ ਦੇਖੋ। ਇਹਦੀ ਬਾਟਮ ਰਹੂਗੀ, ਬਾਟਮ ਦੇ ਵਿੱਚ ਇਦਾਂ ਬੂਟੀਆਂ ਬਣੀ ਹੋਈਆਂ ਨੇ ਦੇਖੋ ਜੀ, ਜਿੱਦਾਂ ਜਿਹੜੇ ਕਲਰ ਸ਼ਰਟ ਦੇ ਵਿੱਚ ਨੇ ਉਸੇ ਕਲਰ ਦੀ ਬੂਟੀ ਬਣੀ ਹੋਈ ਹੈ। ਢਾਈ ਮੀਟਰ ਬਾਟਮ ਦਾ ਰਹੂਗਾ ਜੀ, ਢਾਈ ਮੀਟਰ ਹੀ ਸ਼ਰਟ ਦਾ ਰਹੂਗਾ। ਵਿਦਆਊਟ ਦੁਪੱਟਾ ਪ੍ਰਾਈਜ਼ ਹੈਗਾ ਇਹਨਾਂ ਦਾ ਇੱਕ ਹਜ਼ਾਰ ਰੁਪਇਆ। ਬਹੁਤ ਹੀ ਫਾਈਨ ਕੁਆਲਿਟੀ ਦੇ ਸੂਟ ਨੇ, ਕੋਈ ਸ਼ਰਿੰਕ ਹੋਣ ਵਾਲੇ ਕੁਝ ਵੀ ਨਹੀਂ ਇੱਦਾਂ, ਕੋਈ ਕੰਪਲੇਨ ਨਹੀਂ ਆਊਗੀ। ਕਈ ਦੇਖੋ ਜਦ ਸ਼ਰਿੰਕ ਹੋ ਜਾਂਦੇ ਨੇ, ਪਰ ਇਹ ਫਾਈਨ ਕੁਆਲਿਟੀ ਦੇ ਸੂਟ ਨੇ, ਸ਼ਰਿੰਕ ਹੋਣ ਵਾਲੇ ਨਹੀਂ ਹੈਗੇ ਜੀ। ਦੇਖੋ, ਇੱਕ ਇਹਦੇ ਵਿੱਚ ਇਹ ਵਾਲਾ ਕਲਰ ਹੈ ਦੇਖੋ, ਮਹਿੰਦੀ ਫਲਾਵਰ ਦਾ ਕਲਰ ਚੇਂਜ ਹੋਊਗਾ, ਬਾਕੀ ਸੇਮ ਹੀ ਆਫ ਵਾਈਟ ਰਹੂਗਾ। ਇਹਦੀ ਬਾਟਮ ਰਹੂਗੀ ਜੀ ਦੇਖੋ। ਇਹਦੇ ਵਿੱਚ ਆਪਣੇ ਕੋਲੇ ਤਿੰਨ ਕਲਰ ਨੇ, ਆਪਾਂ ਤਿੰਨ ਹੀ ਦਿਖਾ ਰਹੇ ਹਾਂ ਤੁਹਾਨੂੰ। ਇੱਕ ਇਹ ਰਹੂਗਾ ਜੀ ਗਾਜਰੀ ਜਾਂ ਰੈੱਡ ਤੋਂ ਹਟ ਕੇ ਗਾਜਰੀ ਜੀ ਟੋਨ ਦੇ ਵਿੱਚ ਹੈ। ਇਹ ਫਲਾਵਰ ਦੇਖੋ, ਇਹਦੇ ਨਾਲ ਇਹ ਬਾਟਮ ਰਹੂਗੀ ਦੇਖੋ। ਵਿਦਆਊਟ ਦੁਪੱਟੇ ਸੂਟ ਨੇ, ਤੁਸੀਂ ਇਹਨਾਂ ਨਾਲ ਜਿੱਦਾਂ ਦੇ ਵੀ ਦੁਪੱਟਾ ਲਾਈਕ ਕਰਦੇ ਹੋ ਉੱਦਾਂ ਦਾ ਦੁਪੱਟਾ ਟਾਈ ਐਂਡ ਡਾਈ, ਜਿੱਦਾਂ ਆਫ ਵਾਈਟ ਹੋ ਗਿਆ, ਇਹਦਾ ਟਾਈ ਐਂਡ ਡਾਈ ਦੁਪੱਟਾ ਜ਼ਿਆਦਾ ਸੋਹਣਾ ਲੱਗੂਗਾ। ਇਹ ਆਪਣੇ ਕੋਲੇ ਫਿਲਹਾਲ ਵਿਦਆਊਟ ਦੁਪੱਟੇ ਨੇ। ਜੇ ਤੁਸੀਂ ਸਾਡੇ ਕੋਲ ਦੁਪੱਟਾ ਲੈਣਾ ਚਾਹੁੰਦੇ ਹੋ ਤਾਂ ਆਪਾਂ ਤੁਹਾਨੂੰ ਦੁਪੱਟਾ ਵੀ ਡਾਈ ਕਰਾ ਕੇ ਵੀ ਦੇ ਸਕਦੇ ਹਾਂ। ਵਿਦਆਊਟ ਡਾਈ ਇੱਦਾਂ ਹੀ ਚਾਹੁੰਦੇ ਹੋ ਤਾਂ ਤੁਸੀਂ ਵਿਦਆਊਟ ਦੁਪੱਟਾ ਸੂਟ ਆਪਾਂ ਤੁਹਾਨੂੰ ਇੱਦਾਂ ਵੀ ਦੇ ਸਕਦੇ ਹਾਂ ਜੀ। ਲਾਈਨਿੰਗ ਦੀ ਕੋਈ ਨੀਡ ਨਹੀਂ ਹੈਗੀ। ਬਹੁਤ ਜ਼ਿਆਦਾ ਪਿਆਰਾ ਸਟੱਫ ਹੈ, ਬਹੁਤ ਜ਼ਿਆਦਾ ਇਹ ਟਰੈਂਡ ਦੇ ਵਿੱਚ ਚੱਲ ਰਿਹਾ।
ਇਹ ਸੂਟਾਂ ਦੇ ਵਿੱਚ ਬਹੁਤ ਜ਼ਿਆਦਾ ਸੇਲ ਹੋ ਰਹੇ ਨੇ, ਇਹਨਾਂ ਵਿੱਚ ਕੋਈ ਵੀ ਕੰਪਲੇਨ ਨਹੀਂ ਆ ਰਹੀ, ਕਿਉਂਕਿ ਇੱਕ ਤਾਂ ਇਹ ਬੋਰ ਵਗੈਰਾ ਦੀ ਕੋਈ ਸ਼ਿਕਾਇਤ ਨਹੀਂ ਆਉਂਦੀ ਇਹਦੇ ਵਿੱਚ ਵੀ। ਗਰਮ ਸੂਟ ਨੇ ਬਹੁਤ ਜ਼ਿਆਦਾ ਫਾਈਨ। ਜੇ ਤੁਸੀਂ ਸਾਡੇ ਕੋਲ ਸਟਿਚ ਕਰਾਉਣਾ ਚਾਹੁੰਦੇ, ਆਪਾਂ ਤੁਹਾਨੂੰ ਸਟਿਚ ਕਰਾ ਕੇ ਵੀ ਦੇ ਸਕਦੇ ਹਾਂ ਜੀ। ਜੇ ਵਿਦਆਊਟ ਸਟਿਚ ਚਾਹੁੰਦੇ ਹੋ ਤਾਂ ਆਪਾਂ ਤੁਹਾਨੂੰ ਵਿਦਆਊਟ ਸਟਿਚ ਵੀ ਦੇ ਸਕਦੇ ਹਾਂ। ਜਿਹੜੀ ਵੀ ਕੋਈ ਮੇਰੀ ਭੈਣ ਬਾਹਰ ਐਨ ਆਰ I ਬੈਠੀਆਂ ਨੇ, ਜੇ ਉਹਨਾਂ ਨੂੰ ਸਟਿਚ ਕਰਵਾ ਕੇ, ਦੁਪੱਟਾ ਵਗੈਰਾ ਡਾਈ ਕਰਾ ਕੇ ਪ੍ਰੋਪਰ ਸੂਟ ਆਪਣਾ ਲੈਣਾ, ਤਾਂ ਤੁਸੀਂ ਵੀਡੀਓ ਵਿੱਚ ਆਪਣਾ ਨੰਬਰ ਦਿੱਤਾ ਹੁੰਦਾ, ਤੁਸੀਂ ਸਕਰੀਨਸ਼ਾਟ ਲੈ ਕੇ WhatsApp message ਕਰਕੇ ਤੁਸੀਂ ਆਪਣਾ ਸੂਟ ਮੰਗਵਾ ਸਕਦੇ ਹੋ ਜੀ। ਤੇ ਹੁਣ ਇਹਦੇ ਵਿੱਚ ਵੀ ਆਪਣੇ ਕੋਲ ਤਿੰਨ ਕਲਰ ਨੇ। ਇਹ ਡਿਜ਼ਾਈਨ ਵਿੱਚ ਆਪਾਂ ਤੁਹਾਨੂੰ ਤਿੰਨੋਂ ਹੀ ਕਲਰ ਦਿਖਾਵਾਂਗੇ। ਇਹ ਆਪਾਂ ਤੁਹਾਨੂੰ ਫਸਟ ਟਾਈਮ ਦਿਖਾ ਦਿੱਤਾ ਸੀ। ਤੇ ਇੱਕ ਇਹਦੇ ਵਿੱਚ ਇਹ ਫਰੋਜੀ ਕਲਰ ਹੈ ਜੀ, ਦੇਖੋ ਬਹੁਤ ਪਿਆਰਾ ਕਲਰ ਹੈ ਵੀ। ਇਹਦੀ ਬਾਟਮ ਰਹੂਗੀ ਇਹਨਾਂ ਨਾਲ ਡਾਰਕ ਬਾਟਮ ਰਹਿਣਗੀਆਂ, ਦੇਖੋ ਜਿੱਦਾਂ ਹੀ ਸ਼ਰਟ ਦੇ ਹਾਫ ਪੀਸ ਪੀਸ ਵਿੱਚ ਹੋਊਗਾ। ਬਣਨ ਤੋਂ ਬਾਅਦ ਏ ਕੇ ਟੈਕਸ ਦੇ ਸੂਟ ਨੇ ਇਹ। ਬਹੁਤ ਜ਼ਿਆਦਾ ਪਿਆਰਾ ਸੂਟ ਬਣਦਾ ਇਹ ਬਣ ਕੇ। ਇੱਕ ਇਹਦੇ ਵਿੱਚ ਇਹ ਰਹੂਗਾ ਨੇਵੀ ਬਲੂ ਕਲਰ ਦਾ, ਇਹ ਬਲੈਕ ਕਲਰ ਦਾ ਨਹੀਂ। ਇਹ ਵੀ ਬਹੁਤ ਜ਼ਿਆਦਾ ਦੇਖੋ ਕਿੰਨਾ ਕਲਰ ਕੰਬੀਨੇਸ਼ਨ, ਫਲਾਵਰ ਦਾ ਡਿਜ਼ਾਈਨ ਦੇਖੋ ਕਿੰਨਾ ਪਿਆਰਾ ਬਣਾਇਆ ਹੋਇਆ। ਪ੍ਰਿੰਟ ਵਗੈਰਾ ਨਾਲੋਂ ਹਟ ਕੇ ਜੇ ਚੀਜ਼ ਬਣਾਈ ਹੋਈ ਹੈ ਇਹ। ਇੱਦਾਂ ਬੂਟੀਆਂ ਹੋਣਗੀਆਂ ਪੂਰੀ ਬਾਟਮ ਦੇ ਵਿੱਚ। ਇਹ ਵੀ ਵਿਦਆਊਟ ਦੁਪੱਟਾ ਰਹੂਗਾ ਜੀ। ਜਿਹੜੇ ਵੀ ਚੈਨਲ ਤੇ ਨਵੇਂ ਨੇ ਕੋਈ ਵੀ ਮੇਰੀ ਭੈਣ ਭਾਈ, ਤਾਂ ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਓ, ਬੈਲ ਆਈਕਨ ਦਾ ਬਟਨ ਦਬਾ ਦਿਓ, ਨੋਟੀਫਿਕੇਸ਼ਨ ਔਨ ਕਰ ਲਿਓ, ਕਿਉਂਕਿ ਜਿੰਨੇ ਵੀ ਆਪਾਂ ਸੂਟਾਂ ਦੀ ਵੀਡੀਓ ਪਾਉਂਦੇ ਹਾਂ ਤੁਹਾਡੇ ਤੱਕ ਇਹ ਵੀਡੀਓ ਪਹੁੰਚ ਸਕੇ ਤੇ ਤੁਸੀਂ ਐਟ ਟਾਈਮ ਦੇਖ ਸਕੋ। ਤੇ ਸ਼ੇਅਰ ਵੀ ਪਲੀਜ਼ ਜਰੂਰ ਕਰਦਿਆ ਕਰੋ ਭੈਣਾਂ ਹੋਰ ਭੈਣਾਂ ਕੋਲੇ ਵੀ। ਕੋਸ਼ਿਸ਼ ਕਰ ਰਹੇ ਹਾਂ ਵੀ ਇੱਦਾਂ ਆਪਾਂ ਇਮਾਨਦਾਰੀ ਨਾਲ ਕੰਮ ਕਰੀਏ ਤੇ ਇੱਦਾਂ ਹੀ ਤੁਸੀਂ ਸਾਡੀ ਸਪੋਰਟ ਕਰਦੇ ਰਹੋ ਜੀ। ਬਹੁਤ ਪਿਆਰੇ ਸੂਟ ਨੇ। ਇਹਨਾਂ ਵਿੱਚੋਂ ਕੋਈ ਵੀ ਤੁਹਾਡੇ ਸੂਟ ਪਸੰਦ ਹੋਵੇ ਤਾਂ ਸਕਰੀਨਸ਼ਾਟ ਲੈ ਕੇ ਆਪਾਂ ਨੂੰ WhatsApp message ਕਰਕੇ ਆਪਣਾ ਸੂਟ ਡਨ ਕਰ ਸਕਦੇ ਹੋ ਜੀ। ਤੇ ਮਿਲਦੇ ਹਾਂ ਆਪਾਂ ਕੱਲ੍ਹ ਕੋਈ ਨੈਕਸਟ ਵੀਡੀਓ ਵਿੱਚ ਤੁਹਾਡੇ ਨਾਲ ਹੋਰ ਡਿਜ਼ਾਈਨ ਲੈ ਕੇ, ਸੂਟ ਹੋਰ ਕੋਈ ਫੈਬਰਿਕ ਲੈ ਕੇ। ਤੇ ਇੱਦਾਂ ਹੀ ਬਣੇ ਰਹੋ ਤੁਸੀਂ ਸਾਰੇ ਮੇਰੇ ਨਾਲ। Thank you so ਮੱਚ ਤੁਹਾਡਾ ਵੀਡੀਓ ਫੁੱਲ ਵਾਚ ਕਰਨ ਦਾ।